ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸੁਖਮਨ ਚੀਮਾ। ਵੱਡੀ ਖਬਰ ਆ ਰਹੀ ਹੈ ਕਿ ਲੰਘੇ ਦਿਨੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ, ਪਿੰਡ ਠੱਠੀਆਂ ਮਹੰਤਾਂ ਦੇ ਸਰਪੰਚ ਹਰਪਿੰਦਰ ਸਿੰਘ ਦਾ ਕਤਲ ਕੀਤਾ ਜਾਂਦਾ, ਪਰ ਉਸ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਕੁਝ ਘੰਟਿਆਂ ਦੇ ਵਿੱਚ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਗਿਆ। ਤਰਨਤਾਰਨ ਦੇ ਇਲਾਕੇ ਦੇ ਵਿੱਚ ਪੈਂਦੇ DSP ਪੱਟੀ ਨੇ ਜਿਹੜੇ ਅਤੇ SHO ਸਰਹਾਲੀ ਨੂੰ ਸਸਪੈਂਡ ਕਰ ਦਿੱਤਾ ਗਿਆ। ਮੌਜੂਦਾ ਜਿਹੜੇ DSP ਨੇ ਪੱਟੀ ਦੇ ਤੇ SHO ਸਰਹਾਲੀ ਨੂੰ ਸਸਪੈਂਡ ਕੀਤਾ ਗਿਆ। ਡਿਊਟੀ ਦੇ ਵਿੱਚ ਕੋਤਾਹੀ ਵਰਤਣ ਦੇ ਇਲਜ਼ਾਮ ਲੱਗੇ ਨੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਲੰਘੇ ਦਿਨੀ ਜਿਹੜਾ ਵਿਆਹ ਸਮਾਗਮ ਦੇ ਵਿੱਚ ਮੌਜੂਦ ਹੁੰਦੇ ਰਹੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਹਰਪਿੰਦਰ ਸਿੰਘ, ਜਿਹੜਾ ਕਿ ਪਿੰਡ ਠੱਠੀਆਂ ਮਹੰਤਾਂ ਦਾ ਮੌਜੂਦਾ ਸਰਪੰਚ ਹੁੰਦਾ, ਪਰ ਉਸ ਵਿਆਹ ਸਮਾਗਮ ਦੇ ਵਿੱਚ ਦੋ ਅਣਪਛਾਤੇ ਨੌਜਵਾਨ ਆਉਂਦੇ ਨੇ। ਸਿੱਧੂ ਫਾਰਮ ਹਾਊਸ, ਜਿਹੜਾ ਮੈਰਿਜ ਪੈਲੇਸ ਦੱਸਿਆ ਜਾ ਰਿਹਾ, ਉਸ ਦੇ ਵਿੱਚ ਵਿਆਹ ਚੱਲ ਰਿਹਾ ਹੁੰਦਾ ਤੇ ਉਸ ਤੋਂ ਬਾਅਦ ਵਿਆਹ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੇ ਤਾੜ-ਤਾੜ ਗੋਲੀਆਂ ਚਲਾਈਆਂ ਤੇ ਉਸ ਮੌਜੂਦਾ ਸਰਪੰਚ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਉਸ ਦੇ ਇੱਕ ਚਚੇਰੇ ਭਰਾ ਜਰਮਨ ਸਿੰਘ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ, ਜਿਹੜਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਦਰਅਸਲ ਤਰਨਤਾਰਨ ਦੇ ਪਿੰਡ ਸ਼ੇਰੋਂ ਦੇ ਨਜ਼ਦੀਕ ਜਿਹੜੀ ਸਾਰੀ ਘਟਨਾ ਵਾਪਰੀ ਸੀ, ਪਰ ਕੁਝ ਘੰਟਿਆਂ ਦੇ ਵਿੱਚ ਸਰਕਾਰ ਦੇ ਵੱਲੋਂ ਐਕਸ਼ਨ ਕੀਤਾ ਗਿਆ। ਨਾਲ ਸਰਕਾਰ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਜਿਹੜੇ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈਣਗੇ, ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਦੇ ਉੱਪਰ ਜ਼ੀਰੋ ਟੋਲਰੈਂਸ ਦੇ ਉੱਪਰ ਕਾਰਵਾਈ ਹੈ ਜਿਹੜੀ ਕੀਤੀ ਜਾਵੇਗੀ, ਯਾਨੀ ਕਿ ਕੋਈ ਵੀ ਬਖਸ਼ਿਆ ਨਹੀਂ ਜਾਵੇਗਾ। ਜਿਸ ਤਰੀਕੇ ਪਿੱਛੇ ਦੇਖਣ ਨੂੰ ਮਿਲਿਆ ਕਿ ਗੈਂਗਸਟਰਾਂ ਦੇ ਕਿਸ ਤਰੀਕੇ ਇਨਕਾਊਂਟਰ ਕੀਤੇ ਜਾਂਦੇ ਨੇ, ਹਾਲਾਂਕਿ ਪੁਲਿਸ ਇਸ ਜਾਂਚ ਦੇ ਵਿੱਚ ਲੱਗੀ ਹੋਈ ਆ ਕਿ ਆਖਰ ਗੋਲੀਆਂ ਚਲਾਉਣ ਵਾਲੇ ਕੌਣ ਸੀ, ਕਿਹੜੇ ਸ਼ੂਟਰ ਸੀ, ਕੀ ਕੋਈ ਗੈਂਗ ਦੇ ਨਾਲ ਸੰਬੰਧ ਰੱਖਦੇ ਸੀ ਜਾਂ ਫਿਰ ਕੋਈ ਨਿੱਜੀ ਰੌਲਾ ਸੀ, ਜਾਂ ਫਿਰ ਜੇ ਨਿੱਜੀ ਰੌਲਾ ਸੀ ਤਾਂ ਕੀ ਰੌਲਾ ਸੀ, ਕੀ ਕੋਈ ਸਰਪੰਚੀ ਦੀ ਇਲੈਕਸ਼ਨ ਨੂੰ ਲੈ ਕੇ ਰੌਲਾ ਸੀ। ਸਾਰੀ ਜਾਂਚ ਪੜਤਾਲ ਆ ਜਿਹੜੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ। ਪਰ ਸਰਪੰਚ ਦਾ, ਆਮ ਆਦਮੀ ਪਾਰਟੀ ਦੇ ਦਾ ਮੌਜੂਦਾ ਦਾ ਕਤਲ ਹੁੰਦਾ, ਕੁਝ ਘੰਟਿਆਂ ਦੇ ਵਿੱਚ ਕਾਰਵਾਈ ਹੋ ਚੁੱਕੀ ਆ ਕਿ DSP ਨੇ ਜਿਹੜੇ ਪੱਟੀ ਦੇ ਉਸ ਨੂੰ ਸਸਪੈਂਡ ਕਰ ਦਿੱਤਾ ਗਿਆ, ਸਰਹਾਲੀ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਡਿਊਟੀ ਦੌਰਾਨ ਕੋਤਾਹੀ ਵਰਤਣ ਦੇ ਇਲਜ਼ਾਮ ਲੱਗੇ ਨੇ। ਇੱਕ ਵਿਆਹ ਸਮਾਗਮ ਦੇ ਵਿੱਚ ਜਿੱਥੇ ਜਸ਼ਨ ਮਨਾਏ ਜਾ ਰਹੇ ਸੀ, ਚੰਦ ਕੁ ਮਿੰਟ ਪਹਿਲਾਂ ਉਹੀ ਜਿਹੜੇ ਸਰਪੰਚ ਹਰਪਿੰਦਰ ਸਿੰਘ ਨੱਚ ਕੇ ਜਿਹੜਾ ਜਸ਼ਨ ਮਨਾ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ, ਇੱਕਦਮ ਮਾਤਮ ਦੇ ਵਿੱਚ ਖੁਸ਼ੀਆਂ ਤਬਦੀਲ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਪਰਿਵਾਰ ਦਾ ਗੁੱਸਾ 20 ਫੁੱਟ ਦਾ ਜਿਹੜਾ ਨਜ਼ਰ ਆਇਆ। ਜਿਹੜਾ ਠੱਠੀਆਂ ਮਹੰਤਾਂ ਦਾ ਮੌਜੂਦਾ ਸਰਪੰਚ ਸੀ ਹਰਪਿੰਦਰ ਸਿੰਘ, ਉਸ ਦੇ ਪਰਿਵਾਰ ਦਾ ਗੁੱਸਾ ਫੁੱਟਿਆ ਕਿ ਸਰਕਾਰ ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਸਖਤੀ ਕਰੇ, ਗੈਂਗਸਟਰਾਂ ਨੂੰ ਜਿਹੜਾ ਕਿਸੇ ਤਰੀਕੇ ਦਾ ਡਰ ਨਹੀਂ ਰਿਹਾ। ਪਰ ਕੁਝ ਘੰਟਿਆਂ ਦੇ ਵਿੱਚ ਸਰਕਾਰ ਨੇ ਐਕਸ਼ਨ ਕਰ ਦਿੱਤਾ। ਮੌਜੂਦਾ DSP ਨੇ ਜਿਹੜੇ ਪੱਟੀ ਦੇ ਅਤੇ SHO ਸਰਹਾਲੀ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਅੱਗੇ ਪੁਲਿਸ ਪ੍ਰਸ਼ਾਸਨ ਦੁਆਰਾ ਜਾਂਚ ਪੜਤਾਲ ਕੀਤੀ ਜਾ ਰਹੀ ਹੈ।